ਗਰਦਾਰਾ ਸਾਹਿਬ ਅੰਦਰ ਪ੍ਰਕਾਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਿੱਖਾਂ ਦੇ ਗੁਰੂ ਅਮਰਤਧਾਰੀ ਸਾਧ ਬੈਠਾ ਅੰਦਰ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬਲਾਤਕਾਰ ਹੋ ਗਿਆ ਸਿੱਖਾਂ ਦੀ ਬੱਚੀ ਦਾ ਹੋਇਆ ਸਿੱਖਾਂ ਵੱਲੋਂ ਕੀਤਾ ਗਿਆ ਤੇ ਸਿੱਖਾਂ ਦੇ ਹੀ ਜਥੇਦਾਰ ਚੁੱਪ ਨੇ ਕਿਵੇਂ ਨਾ ਰੋਈਏ ਅਮਰਤਸਰ ਸਾਹਿਬ ਦੇ ਵਿੱਚ ਸਿੱਖਾਂ ਦੀ ਬੱਚੀ ਸਕੂਲੋਂ ਪੜ੍ਹ ਕੇ ਆ ਰਹੀ ਸੀ ਤੇ ਸਿੱਖਾਂ ਦੇ ਹੀ ਨੌਜਵਾਨਾਂ ਨੇ ਉਹਨੂੰ ਰਾਹ 'ਚ ਰੋਕ ਕੇ ਉਹਦੇ ਨਾਲ ਕਹਾਉਣੀ ਹਰਕਤ ਕੀਤੀ ਆਪਦਾ ਗੁਤੰਗ ਉਹਦੇ ਮੂੰਹ 'ਚ ਪਾ ਦਿੱਤਾ ਕਿਵੇਂ ਨਾ ਰੋਈਏ 4 ਦਿਨ ਪਹਿਲਾਂ ਜਿੱਥੋਂ ਲਹਿਰ ਚੱਲੀ ਸੀ ਭਿੰਡਰਾ ਵਾਲਿਆ ਸੰਤਾਂ ਦੀ ਉਸ ਪਿੰਡ ਭਿੰਡਰਾ ਕਲਾਂ ਦੇ ਵਿੱਚ ਸਿੱਖਾਂ ਦੀ ਬੱਚੀ 7 ਸਾਲ ਦੀ ਉਹ ਸ਼ਾਮ ਨੂੰ ਗੁਰਦੁਆਰਾ ਸਾਹਿਬ ਦੇ ਵਿੱਚੋਂ 5:45 ਮਿੰਟ ਤੇ ਮੱਥਾ ਟੇਕ ਕੇ ਨਿਕਲਦੀ ਆ ਅਮਰਤ ਧਾਰੀ ਸਿੱਖਾਂ ਦਾ ਹੀ ਬੱਚਾ ਉਹਦੇ ਨਾਲ ਘਣਾਉਣੀ ਹਰਕਤ ਕਰਦਾ ਕਿਵੇਂ ਨਾ ਰੋਈਏ ਕਿਹਦੇ ਨਾਲ ਲੜਗੇ ਇਸ ਦੁਨੀਆ ਦੇ ਵਿੱਚ ਬਥੇਰੀਆਂ ਜੰਗਾਂ-ਜੁੱਦ ਹੋਇਆ ਪਰ ਜੇ ਹੁਣ ਕਿਤੇ ਜੰਗ-ਜੁੱਦ ਹੋਇਆ ਤੇ ਉਹ ਸਿੱਖਾਂ ਦਾ ਆਪਸੀ ਹੋਊਗਾ ਆਪਾਂ ਨੂੰ ਦੁਸ਼ਮਣ ਨਾਲ ਲੜਨ ਦੀ ਲੋੜ ਨਹੀਂ ਨਾ ਹੀ ਆਪਣਾ ਦੁਸ਼ਮਣ ਇੰਨੀ ਕਾਦਰ ਦਾ ਮਾਲਕਾ ਵੀ ਆਪਣੇ ਮੂਹਰੇ ਖੜ੍ਹ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਥੇ ਵੀ ਝਾਤ ਮਾਰਦੇ ਆ ਦੁਸ਼ਮਣ ਵੀ ਆਪਣਈ ਆ ਤੇ ਬੰਦੇ ਵੀ ਆਪਣਈ ਆ ਕੀ ਕਰ ਗਏ ਹੁਣ ਤਾਂ ਜੇ ਰਫਲਾ ਦੀਆਂ ਨਾਲਾ ਦੇ ਮੂਹ ਵੀ ਕਰ ਗਏ ਤਾਂ ਅਮਰਤ ਧਾਰੀ ਸੰਤਾਂ ਲਹਣੇ ਆ ਤੇ ਇੱਕ ਤੁਹਾਨੂੰ ਗੱਲ ਦੱਸ ਦਗੇ ਉਹਦੇ ਨਾਲ ਕੋਈ ਝਾਕਦਾ ਹੀ ਨਹੀਂ ਇਹਨਾਂ ਨਾਲ ਲੋਕਾਂ ਦੇ ਵਿੱਚ ਬਹੁਤ ਵੱਡਾ ਭਲੇਖਾ ਇਹਨਾਂ ਕੋਲੇ ਜੰਦੂ ਮੰਤਰ ਜਾਂ ਰਿੱਧੀਆਂ ਸਿੱਧੀਆਂ ਹੁੰਦੀਆਂ ਤੁਹਾਨੂੰ ਭਸਮ ਕਰ ਦੇਣਗੇ ਇਸ ਕੇਸ ਦੇ ਵਿੱਚ ਇੱਕ ਪੁੜਸ ਵਾਲੇ ਦੀ ਰਿਕਾਰਡਿੰਗ ਆਈ ਕਹਿੰਦਾ ਯਾਰ ਮੈਂ ਤਾਂ ਉਹਨੂੰ ਤਾਣੀ ਹੱਥ ਲਾਇਆ ਜਿੱਦੇ ਦਾ ਫੜਿਆ ਉਹਦੇ ਦਾ ਬੁਖਾਰ ਹੀ ਨਹੀਂ ਉਤਰਦਾ ਤੇ ਮੈਂ ਸਨੇਹਾ ਭੇਜਿਆ ਆ ਸਾਡੀ ਗੱਡੀ 'ਚ ਬੈਠ ਤੈਨੂੰ ਤੇ ਸਿਰ 'ਚ ਚਪਲਾ ਮਾਰ ਦੇ ਦਿਖਾਈਏ ਐਵੇਂ ਨਹੀਂ ਭੱਜਿਆ ਫਿਰਦਾ ਉਹ ਜਦੋਂ ਤੁਸੀਂ ਸੱਚ ਦੇ ਰਾਹ ਤੇ ਚੱਲੋਗੇ ਗਾਂ ਕੋਈ ਵੀ ਆ ਇੱਥੇ ਤਾਂ ਅਸੀਂ ਉਸ ਦੇ ਪੁੱਤਰ ਆ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਿਨੇ ਔਰੰਗਜ਼ੇਬ ਦੀ ਜਿਹੜੀ ਰੂਹ ਸੀ ਨਾ ਰੰਗਾ ਬਾਦ ਤੋਂ ਮੱਕੇ ਜਾਂਦੀ ਰੋਕ ਲਈ ਸੀ ਤੇ ਅਸੀਂ ਇਹਨਾਂ ਤੋਂ ਡਰੀ ਜਾਂਦੇ ਆ ਮੈਂ ਪਹਿਲਾਂ ਵੀ ਇਹ ਗੱਲਬਾਤ ਆ ਕੀਤੀ ਸੀ ਜੇ ਇਹ ਕੇਸ ਸਿਕਰ ਦੁਪਹਿਰ ਦਾ ਹੁੰਦਾ ਜੇ ਇਹ ਕੇਸ ਰਾਤ ਦਾ ਹੁੰਦਾ ਸਵੇਰ ਪੈ ਜਾਂਦੀ ਬਾਬੇ ਤੇ ਪਰਚਾ ਦਰਜ ਨਹੀਂ ਹੋਣਾ ਸੀ ਤੇ ਜੇ ਇਹਨਾਂ ਨੇ 27 ਲੱਖ ਰੁਪਇਆ ਮੁੱਲ ਪਾਇਆ ਉਹ ਨਾ ਦਾ ਬਾਬੇ ਦੇ ਬਾਹਰ ਆਉਣ ਦਾ ਪਿਆ ਨਾ ਸਾਨੂੰ ਚੱਕਣ ਦਾ ਪਿਆ ਉਹ ਪਿਆ ਡੀਵੀਆਰ ਦਾ ਤੇ ਜਿਹੜਾ ਬਾਬੇ ਦੇ ਭੋਰੇ ਚੋਂ ਕੱਢ ਕੇ ਲਿਆਏ ਆਂ ਅਸੀਂ ਤੇ ਇਹ ਮਤ ਖਿਆਲ ਕਰਿਓ ਵੀ ਉਹ ਚ ਇਕੱਲਾ ਬਾਬਾ ਹੀ ਕਸੂਰਵਾਰ ਸੀ ਉਹਦੇ ਚ ਬਥੇਰੇ ਬੰਦਿਆਂ ਦਾ ਆਉਣਾ ਜਾਣਾ ਸੀਗਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਸਸਰੀਕਾਲ ਬੁਲਾਉਣੀ ਆ ਆਪਾਂ ਉਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਸਾਧਾਂ ਦੀਆਂ ਯਾਰ ਮੈਂ ਵੀ ਜਾਂਦਾ ਹੁੰਦਾ ਸੀ ਉੱਥੇ ਉਹਦੇ ਕੋਲੇ ਬਾਬੇ ਕੋਲੇ ਕਿਤੇ ਵੇਖਾ ਕਿਤੇ ਤੇਰੀ ਰਿਕਾਰਡਿੰਗ ਤਾਂ ਨਹੀਂ ਉਹਦੇ ਹੱਥ ਲੱਗੀ ਲੱਗੀ ਆ ਮਹਾਰਾਜ ਐਵੇਂ ਨਹੀਂ ਪ੍ਰਸ਼ਾਸਨ ਉਲਟ ਕੀਤਾ ਸੀ ਉਹਨਾਂ ਨੇ ਅਸਲ ਦੇ ਵਿੱਚ ਜਿਹਨੂੰ ਹਟ ਕਰਨਾ ਸੀ ਅਸੀਂ ਕੀਤਾ ਕਿਉਂਕਿ ਉਹ ਮੇਨ ਜੜ੍ਹ ਸੀ ਉਹਨੂੰ ਪਹਿਲੋ ਖਤਮ ਕਰਨਾ ਸੀ ਉਹ ਆਪਾਂ ਕੀਤਾ ਤੁਸੀਂ ਸਾਥ ਦਿੱਤਾ ਤੁਹਾਡੇ ਲਈ ਬਹੁਤ ਸਤਿਕਾਰ ਆ ਜੋ ਆਏ ਆ ਜੋ ਨਹੀਂ ਆਏ ਜਿੰਨਾਂ ਤੋਂ ਨਹੀਂ ਆਇਆ ਗਿਆ ਤੇ ਜਾਂ ਜਿਨ੍ਹਾਂ ਦੀ ਕੋਈ ਮਜਬੂਰੀ ਆ ਨਹੀਂ ਸਕੇ ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਦਾ ਮੈਨੂੰ ਕਿਸੇ ਨਾਲ ਕੋਈ ਰੋਸਾ ਨਹੀਂ ਪਰ ਆਪਾਂ ਨੂੰ ਇਹ ਸੋਚਣਾ ਪੈਣਾ ਚੱਲ ਕੀ ਰਿਹਾ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚੋ ਇਸ ਦੇਸ਼ ਦੇ ਵਿੱਚ 1 ਮਹੀਨਾ ਪਹਿਲਾਂ ਕਲਕੱਤਾ ਦੇ ਵਿੱਚ ਇੱਕ ਨਰਸ ਚੱਕੀ ਜਾਂਦੀ ਆ ਉਸੇ ਹੀ ਹਸਪੀਟਲ ਦੇ ਵਿੱਚ ਉਹਦਾ ਰੇਪ ਹੁੰਦਾ ਉਸੇ ਹੀ ਹਸਪੀਟਲ ਦੇ ਵਿੱਚ ਉਹਦਾ ਮਰਡਰ ਕੀਤਾ ਜਾਂਦਾ ਦੁਨੀਆ ਭਰ ਦੇ ਸਿੱਖਾਂ ਦੇ ਵਿੱਚ ਮਹਾਰਾਜ ਨੇ ਹੁਕਮ ਕੀਤਾ ਤੇ ਦਾਸ ਨੂੰ ਤੇ ਮੈਂ ਆਪਦੇ ਸਿੰਘਾਂ ਦੇ ਨਾਲ ਕਲਕੱਤੇ ਗਿਆ ਆਂ ਤੇ ਉਹਨਾਂ ਦਾ ਪਰਿਵਾਰ ਉਸ ਦਿਨ ਘਰੋਂ ਨਿਕਲਿਆ ਜਿਸ ਦਿਨ ਸਿੰਘ ਜਾ ਕੇ ਉਹਨਾਂ ਦੇ ਬਾਹਰ ਚ ਖੜ ਗਏ ਲੜਕੀ ਦੇ ਉਹ ਕਹਿੰਦੇ ਸਾਨੂੰ ਇਨਸਾਫ ਮਿਲੇ ਜਾਂ ਨਾ ਮਿਲੇ ਪਰ ਸਾਨੂੰ ਹੁਣ ਇੰਨਾ ਹੌਸਲਾ ਜਿਨ੍ਹਾਂ ਦਾ ਇਤਿਹਾਸ ਪੜ੍ਹਦੇ ਹੁੰਦੇ ਸੀ ਉਹ ਅੱਜ ਸਾਡੇ ਬਾਹਰ 'ਚ ਖੜੇ ਆ। ਬੋਲੇ 82 ਸਾਲ ਪਹਿਲਾਂ ਰਾਜਸਥਾਨ ਦੇ ਵਿੱਚ ਜੈਪੁਰ ਸਾਰਿਆਂ ਨੂੰ ਪਤਾ 85-90 ਸਾਲ ਦੀ ਉਮਰ ਦਾ ਬਜ਼ੁਰਗ ਘਰ ਦੇ ਮੂਹਰੇ ਬੈਠਾ ਜੈਪੁਰ ਦੇ ਰਾਜਸਥਾਨੀ ਬੰਦੇ ਆਉਂਦੇ ਆ ਉਹਨੂੰ ਚੱਕਦੇ ਆ ਤੇ ਨਾਲੇ ਦੇ ਵਿੱਚ ਉਥੇ ਗੰਦੇ ਨਾਲੇ ਦੇ ਵਿੱਚ ਸੱਟ ਕੇ ਲੱਤਾਂ ਨਾਲ ਕੁੱਟਦੇ ਉਹਦੀ ਪੱਗ 'ਚ ਲੱਤਾਂ ਮਾਰਦੇ ਸਿਰ 'ਚ ਲੱਤਾਂ ਮਾਰਦੇ ਉਹਦੀ ਦਾੜੀ ਪਟ ਕੇ ਚਲੇ ਜਾਂਦੇ ਆ ਜੇ ਮਹਾਰਾਜ ਦਾ ਹੁਕਮ ਗਿਆ ਤਾਂ ਅਸੀਂ ਜੈਪੁਰ ਰਾਤੇ ਰਾਤ ਗਏ ਆ ਤੇ ਉਥੇ ਜਦੋਂ ਗਏ ਆ ਸੀਆਈਡੀ ਦਾ ਇਹ ਫੋਨ ਸੀ ਉਥੋਂ ਦੇ ਸੀਓ ਨੂੰ ਸੰਦੀਪ ਸੰਦੀਪ ਸਿੰਘ ਬਾਈ ਦਾ ਨਾਮ ਅਜੇ ਵੀ ਸਾਡੇ ਟੱਚ 'ਚ ਹੈ ਜਿਹੜੇ ਉਥੋਂ ਦੇ ਸੀਗੇ ਅਫਸਰ ਉਹ ਕਹਿੰਦੇ ਬਾਬਾ ਜੀ ਹੁਕਮ ਆਇਆ ਵੀ ਜਿਵੇਂ ਕਹੋਗੇ ਓਵੇਂ ਕਰਦੇ ਆਂਗੇ ਪਰ ਬੇਨਤੀ ਆ ਕੋਈ ਐਕਸ਼ਨ ਨਾ ਲਿਓ ਜੈਪੁਰ ਦੇ ਵਿੱਚ ਅਸੀਂ ਡਿਊਟੀ 'ਤੇ ਆ ਤੇ ਮੈਂ ਕਿਹਾ ਗੱਲਾਂ ਦੋ ਨੇ ਜਿੰਨਾ ਚਿਰ ਅਸੀਂ ਇਸ਼ਨਾਨ ਪਾਣੀ ਕਰਦੇ ਆਂ ਗੁਰਦਰਾ ਸਾਹਿਬ ਵਿੱਚ ਰੁਕੇ ਆਂ ਉਹਨੇ ਟਾਈਮ ਦੇ ਵਿੱਚ ਦੋਵੇਂ ਬੰਦੇ ਫੜ ਕੇ ਥਾਣੇ ਹੁਣੇ ਚਾਹੀਦੇ ਤੇ ਜਿਹੜੇ ਥਾਣਾ ਦਸਤਾਰ ਲਾਈ ਆ ਉਹਨਾਂ ਥਾਣਾ گلابی ਦਸਤਾਰ ਜਿਵੇਂ ਪਰੌਣੇ ਦੇ ਬੰਨਦੇ ਹੁੰਦੇ ਓਵੇਂ ਸਾਡੇ ਬਜ਼ੁਰਗ ਸਿੱਖ ਦੇ ਸਿਰ ਤੇ ਬੰਨਣੇ ਇਹਨਾਂ ਨੂੰ ਪਤਾ ਤਾਂ ਲੱਗੇ ਵੀ ਸਿੱਖ ਜਉਂਦੇ ਆ ਫੇਰ ਕਿਤੇ ਕਿਤੇ ਗੱਲ ਤੁਰਦੀ ਆ ਵਿੱਚ ਦਿੱਲੀ ਵਾਲੇ ਕੇਸ ਦੀ ਜਿੱਥੇ ਲਿਖ ਕੇ ਆਏ ਸੀ ਵੀ ਸਿੱਖ ਕੌਮ ਜਾਉਂਦੀ ਆ ਬਦਲਾ ਲਊਗੀ ਉਹ ਲਿਖਿਆ ਹੀ ਨਹੀਂ ਸੀ ਉਹ ਕੁਦਰਤੀ ਵਰਤਾਰੇ ਹੁੰਦੇ ਆ ਮਹਾਰਾਜ ਦਾ ਹੁਕਮ ਸੀ ਤਾਂ ਲਿਖਤਾ ਸੀ ਹੁਣ ਸਵਾਲ ਇਹ ਹੁੰਦਾ ਵੀ ਬਦਲਾ ਲੈ ਲਿਆ ਉਸ ਕੇਸ ਦੇ ਵਿੱਚ ਕਿਸੇ ਦੀ ਅਰੈਸਟ ਨਹੀਂ ਪਈ ਸੀ ਕਿਸੇ ਤੇ ਪਰਚਾ ਦਰਜ ਆਣ ਪਛਾਤਿਆ ਦੇ ਕੀਤਾ ਹੋ ਸਕਦਾ ਪਰ ਫੜੋ ਫੜੀ ਨਹੀਂ ਹੋਈ ਸੀ ਜਿਸ ਦਿਨ ਉਹਨਾਂ ਦੀ ਕੰਧ ਤੇ ਲਿਖਿਆ ਗਿਆ ਵੀ ਸਿੱਖ ਕੌਮ ਜਾਉਂਦੀ ਆ ਬਦਲਾ ਲਾਊਗੀ ਤੇ 12 ਘੰਟਿਆਂ ਦੇ ਵਿੱਚ ਸਾਰੇ ਬੰਦੇ ਜੇਲ੍ਹ 'ਚ ਸੀ ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਹੁਣ ਆ ਗਿਆ ਕਿਉਂਕਿ ਇੱਥੋਂ ਐਮਐਲਏ ਦੇ ਇਲੈਕਸ਼ਨ ਛੱਡਤੇ ਸੀਗੇ ਵੀ ਭਾਈ ਅਸੀਂ ਤਾਂ ਉੱਤੇ ਪੂਰੀ ਪਾ ਕੇ ਆਉਣੀ ਜੋ ਮਰਜੀ ਹੋ ਜੇ ਜਦੋਂ ਇਹਨਾਂ ਕੇਸਾਂ ਨੂੰ ਵੇਂਨੇ ਆ ਵੀ ਅਸੀਂ ਬਗਾਨਿਆਂ ਦੀ ਇੱਜ਼ਤ ਲਈ ਵੀ ਪੰਜਾਬ ਤੋਂ ਬਾਹਰ ਖੜੇ ਆ ਆਪਦਿਆਂ ਦੀ ਇੱਜ਼ਤ ਲਈ ਵੀ ਦਿੱਲੀ ਖੜੇ ਆ ਦਸਤਾਰ ਲਈ ਵੀ ਜੈਪੁਰ ਖੜੇ ਆ ਤੇ ਉੱਥੇ ਜਾ ਕੇ ਮਨ ਦੇ ਵਿੱਚ ਰੋਣ ਆਉਂਦਾ ਵੀ ਜੇ ਪੰਜਾਬ ਦੇ ਵਿੱਚ ਬਲਾਤਕਾਰ ਹੋ ਰਿਹਾ ਤੇ ਸੈਖੀ ਕਰ ਰਿਹਾ ਸਿੱਖਾਂ ਦੀਆਂ ਬੱਚੀਆਂ ਦੇ ਹੀ ਕਰ ਰਿਹਾ ਉਹ ਜੇ ਸਿੱਖਾਂ ਦੀਆਂ ਦਸਤਾਰਾਂ ਪੈਰਾਂ ਚ ਪੰਜਾਬ ਚ ਰੋਲ ਰਹੀਆਂ ਤੇ ਸੈਖੀ ਰੋਲ ਰਹੇ ਆ ਗੁਰੂ ਗ੍ਰੰਥ ਸਾਹਿਬ ਸਿੱਖਾਂ ਦਾ ਗੁਰੂ ਆ ਅਸੀਂ ਮੰਨਦੇ ਆ ਹੈਗੇ ਆ ਅਸੀਂ ਇਸ ਤੋਂ ਮੁਨਕਰ ਨਹੀਂ ਹੋ ਸਕਦੇ ਤੇ ਕੋਈ ਇੱਕ ਬੰਦਾ ਹੱਥ ਖੜਾ ਕਰਕੇ ਦੱਸੋ ਏ ਜੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਦਾ ਜੋ ਬੇਅਦਬੀ ਆ ਗੈਰ ਸਿੱਖ 1% ਹੋ ਸਕਦਾ 99% ਸਿੱਖਾਂ ਨੇ ਹੀ ਸਿੱਖਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਅੰਗ ਪੜਿਆ ਜੇ ਇਸ ਤੋਂ ਘੱਟ ਗੱਲ ਆ ਤਾਂ ਦੱਸੋ ਕੀ ਦੇ ਨਾਲ ਲੜਗੇ ਸਿੱਖਾਂ ਦਾ ਹੋਵੇ ਗੁਰੂ ਗ੍ਰੰਥ ਸਾਹਿਬ ਸਿੱਖਾਂ ਦੇ ਬੱਚੇ ਉਹਦੇ ਅੰਗ ਪਾੜਨ ਸਿੱਖਾਂ ਦੇ ਬੰਦੇ ਲਾਉਣ ਉੱਥੇ ਧਰਨਾ ਸਿੱਖਾਂ ਦੇ ਨਾਲਿਆਂ ਦੇ ਅਫਸਰ ਸਾਡੇ ਤੇ ਕਰਨ ਲਾਠੀ ਚਾਰਜ ਬਰਗਾੜੀ ਦੇ ਵਿੱਚ ਸਿੰਘ ਨਾਲੇ ਨੇ ਗੋਲੀ ਨਹੀਂ ਚਲਾਈ ਕਤਲ ਕਿੰਨਾ ਦੇ ਹੋਏ ਸਿੱਖਾਂ ਦੇ ਗੁਰੂ ਕਿੰਨਾ ਦੇ ਉੱਥੇ ਨੁਕਸਾਨ ਆ ਗਿਆ ਸਿੱਖਾਂ ਦਾ ਜੇ ਇਸ ਦੇਸ਼ ਦੇ ਵਿੱਚ ਦੂਜੀਆਂ ਕੌਮਾਂ ਵੀ ਸਤਿਕਾਰਯੋਗ ਨੇ ਪਰ ਜਦੋਂ ਮਾੜਾ ਸਮਾਂ ਆਉਂਦਾ ਕਿਸੇ ਕੌਮ ਤੇ ਉਹਦਾ ਇੱਕ ਤਰਫਾ ਗੱਲ ਕੀਤੀ ਜਾਂਦੀ ਆ ਤੇ ਉਹ ਕਰਾਂਗੇ ਜੇ ਇਸ ਸੰਸਾਰ ਦੇ ਵਿੱਚ ਸਿੱਖਾਂ ਦੀਆਂ ਬੱਚੀਆਂ ਦੀਆਂ ਚੁੰਨੀਆਂ ਸਿੱਖਾਂ ਦੇ ਬਜ਼ੁਰਗਾਂ ਦੀਆਂ ਪੱਗਾਂ ਤੇ ਸਿੱਖਾਂ ਦੇ ਗੁਰੂ ਗ੍ਰੰਥ ਸਾਹਿਬ ਸੇਵ ਨਹੀਂ ਤੇ ਆਪਾਂ ਯਤੀਮ ਹੋ ਚੁੱਕੇ ਆ ਇਹ ਮੰਨੋ ਜੇ ਨਾ ਮੰਨੋ ਜਿੱਥੇ ਮਰਜੀ ਮੱਥੇ ਰਗੜੀ ਚੱਲੋ ਤੁਹਾਨੂੰ ਕਿਸੇ ਸਾਧੂ ਸੰਤ ਮਹਾਪੁਰਖ ਨੇ ਕੁਝ ਨਹੀਂ ਦੇਣਾ ਤੁਹਾਨੂੰ ਡੋਬ ਕੇ ਰੱਖ ਦੇਣਾ ਇਹਨਾਂ ਨੇ ਸਾਰਿਆਂ ਨੇ ਜਦੋਂ ਤੁਹਾਡੀ ਮੌਤ ਹੋਣੀ ਆ ਤੇ ਮਹਾਰਾਜ ਨੇ ਲੇਖਾ ਜੋਖਾ ਇੱਥੇ ਹੋਏ ਰੇਪ ਲੈ ਗਿਆ ਪੱਗਾ ਤੇ ਹੋਈਆਂ ਬੇਆਦਬੀਆਂ ਦਾ ਹਿਸਾਬ ਮਹਾਰਾਜ ਨੇ ਮੰਗਣਾ ਤੁਹਾਨੂੰ ਨਹੀਂ ਪੁੱਛਣਾ ਕਿਹੜੇ ਸਾਧੂ ਸੰਤ ਦੇ ਜਾਂਦੇ ਸੀ ਉਹ ਤਾਂ ਆਪ ਪਰਮਾਤਮਾ ਮਹਾਰਾਜ ਤੋਂ ਪਿੱਛਾ ਚੜਾਉਂਦੇ ਤੁਰੇ ਫਿਰਦੇ ਰੋਣਾ ਆਉਂਦਾ ਜਿੰਨਾ ਜਰਨੈਲਾ ਨੂੰ ਅਸੀਂ ਘੋੜਿਆਂ ਤੇ ਵੇਖਣਾ ਸੀ ਜਰਮ ਦੀ ਖਾਤਰ ਕਿਰਪਾਨ ਮਿਆਣ ਚੋਂ ਕੱਢੀ ਹੋਵੇ ਤੇ ਜਰਮ ਨੂੰ ਲਲਕਾਰਿਆ ਹੋਵੇ ਜਰਮ ਕਰਨ ਵਾਲੇ ਨੂੰ ਗਵਰਨਮੈਂਟ ਨੂੰ ਉਹ ਜਿਨ੍ਹਾਂ ਨੇ ਘੋੜਿਆਂ ਤੇ ਚੜ ਕੇ ਕਿਰਪਾਨ ਕੱਢ ਕੇ ਲਲਕਾਰਨਾ ਸੀ ਜਨਮ ਖਾਤਰ ਅੱਜ ਉਹ ਜਥੇਦਾਰਾਂ ਦੇ ਸਿਰ ਦੇ ਉੱਤੇ ਬੱਜਰੀ ਰੇਤੇ ਸੀਮੈਂਟ ਦੇ ਬੱਠੜਾ ਉਹ ਵੱਧ ਤੋਂ ਵੱਧ ਕਿਸੇ ਗੁਰੂ ਘਰ ਦਾ ਜਾਂ ਹਾਲ ਦਾ ਲੰਗਰ ਦਾ ਲੈਂਟਰੀ ਪਾ ਸਕਦੇ ਆ ਹੋਰ ਕੰਮ ਨਹੀਂ ਉਹਨਾਂ ਨੂੰ ਆਉਂਦਾ ਇਤੂ ਬਾਅਦ 84 ਤੋਂ ਬਾਅਦ ਬ੍ਰਹਮ ਗਿਆਨੀ ਜਿੰਨੇ ਸੀ ਹੁਣ ਤੱਕ ਵੀ ਜਿਨ੍ਹਾਂ ਦੇ ਨਾਮ ਆਉਂਦੇ ਸਭ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਸਭ ਪੂਜਣ ਯੋਗ ਨੇ ਇਹਨਾਂ ਦੀਆਂ ਇਹਨਾਂ ਗੱਲਾਂ ਨੇ ਪੰਜਾਬ ਦੇ ਵਿੱਚ ਬ੍ਰਹਮ ਗਿਆਨ ਨੂੰ ਖਤਮ ਕਰ ਦਿੱਤਾ ਕੋਈ ਇੱਕ ਬੰਦਾ ਹੱਥ ਖੜਾ ਕਰਕੇ ਦੱਸੋ ਕੱਲ੍ਹ ਵਾਲੇ ਆਉਣ ਵਾਲੇ ਦਿਨ ਬਾਰੇ ਕੋਈ ਸਾਧੂ ਸੰਤ ਤੁਹਾਡਾ ਦੱਸ ਸਕਦਾ ਤਾਂ ਉਹ ਜਿਹੜੇ ਭੋਰਿਆਂ ਦੇ ਵਿੱਚ ਬਹਿ ਕੇ ਸਾਧੂਆਂ ਨੇ ਤਪੱਸਿਆ ਕੀਤੀ ਸੀ ਤੇ ਕਰਕੇ ਬ੍ਰਹਮ ਗਿਆਨ ਪੈਦਾ ਕਰਨਾ ਸੀ ਤੇ ਬੋੜ ਥੱਲੇ ਬੋੜ ਲਾ ਕੇ ਨੌਜਵਾਨੀ ਪੈਦਾ ਕਰਨੀ ਸੀ ਅੱਜ ਉੱਥੇ ਹੀ ਰੇਪ ਹੋ ਰਿਹਾ ਤੇ ਰੇਪ ਕਰਨ ਵਾਲਿਆ ਦੇ ਬੰਦੇ ਜਿਨ੍ਹਾਂ ਨੇ ਰੇਪ ਕੀਤਾ ਸੋਨੂੰ ਪ੍ਰੂਫ ਦੇਤੇ ਇੱਥੋਂ ਤੱਕ ਮੈਂ মিডিਆ ਦੇ ਵਿੱਚ ਇਹ ਸਾਬਤ ਕਰ ਦੇਣਾ ਇੱਕ ਕਮੇਟੀ ਬਣਾ ਲਓ ਮੈਂ ਤੁਹਾਨੂੰ ਫੋਟੋਮਾ ਦੇ ਦੂੰ ਜੇ ਉਸ ਬੰਦੇ ਦੀ ਸੁੰਨਤ ਨਾ ਕੀਤੀ ਹੋਈ ਤਾਂ ਸਿਰ ਵੱਢ ਕੇ ਲੈ ਜਾਓ ਪੰਜ ਤਖਤ ਬਖਸ਼ੇ ਮਹਾਰਾਜ ਨੇ ਸਿੱਖਾਂ ਨੂੰ ਇੱਕ ਵੀ ਤਖਤ ਤੋਂ ਹਜੇ ਤੱਕ ਆਵਾਜ਼ ਨਹੀਂ ਆਈ ਜਿੰਨੇ ਵੀ ਇਥੇ ਹਾਜ਼ਰ ਹੋਏ ਨੇ ਮਹਾਪੁਰਖ ਨੇ ਸੰਤ ਨੇ ਜਾਂ ਕੋਈ ਵੀ ਨੇ ਮੈਂ ਸਭ ਨੂੰ ਬਰਾਬਰ ਸਮਝਦਾ ਸਭ ਦਾ ਸਤਕਾਰ ਆ ਜਨਾਚਰ ਪਿਉ ਨਹੀਂ ਬੋਲਦਾ ਉਹਨਾਂ ਚਰ ਤਾ ਕੋਈ ਬੋਲਿਆ ਹਾਜ਼ਰੀ ਨਹੀਂ ਲੱਗਦੀ ਜੇ ਜਗਰਾਉਆਂ ਵਾਲੀ ਲੜਕੀ ਨੇ ਬਾਬੇ ਤੇ ਪਰਚਾ ਕਰਾਤਾ ਤੇ ਕਰਾਤਾ ਦੂਜੀ ਲੜਕੀ ਨੇ ਮਹਿਣੇ ਪਰਚਾ ਕਰਾਤਾ ਤੇ ਕਰਾਤਾ ਉਹ ਸਿੱਖਾਂ ਦੇ ਗੁਰਦਰਾ ਸਾਹਿਬ ਦੀ ਬੇਆਦਬੀ ਹੋਈ ਆ ਹਜੇ ਤੱਕ 295 ਐਸਜੀਪੀਸੀ ਨੇ ਲਵਾਈ ਕਿਉਂ ਨਹੀਂ ਇਸ ਲਈ ਇਕੱਠ ਕੀਤੇ ਆ ਤੁਹਾਡੀ ਜਾਨ ਨਹੀਂ ਲੈਣੀ ਕਿਸੇ ਦੀ ਤੁਹਾਡੇ ਸਿਰ ਨਹੀਂ ਚਾਹੀਦੇ ਅੱਗੇ ਵੀ ਇੱਥੇ ਗੱਲਬਾਤ ਹੋਈ ਆ ਵੀ ਜਦੋਂ ਅੱਗੇ ਐਕਸ਼ਨ ਲਵਾਂਗੇ ਅਸੀਂ ਆਪੇ ਐਕਸ਼ਨ ਲੈ ਲਾਂਗੇ ਪਰ ਪਿੱਛੋਂ ਸਾਨੂੰ ਸਿਰ ਖੜੇ ਚਾਹੀਦੇ ਆ ਵੀ ਪਿੱਛੇ ਸਾਡੇ ਬੈਠੇ ਆ ਵੀ ਬੰਦੇ ਪਿੰਡਾਂ ਦੇ ਵਿੱਚ ਤੁਸੀਂ ਗਰੁੱਪ ਬਣਾਉਨੇ ਆ ਤੁਸੀਂ ਕਲੱਬ ਬਣਾਉਨੇ ਆ ਭਗਤ ਸਿੰਘ ਦੇ ਨਾਂ ਦੇ ਬਣਾ ਦੋ ਉਦਮ ਸਿੰਘ ਦੇ ਬਣਾ ਦੋ ਫਲਾਣੇ ਦੇ ਨਾਂ ਦੇ ਬਣਾ ਦੋ ਕਾਦੇ ਲਈ ਬਣਾਉਨੇ ਆ ਦਰਖਤ ਲਾਤੇ ਇੱਕ ਦੋ ਕੁੜੀਆਂ ਦੇ ਵਿਆਹ ਕਰਤੇ ਇਲਾਜ ਕਰਾਤਾ ਮਾੜੀ ਮੋਟੀ ਐਂਬੂਲੈਂਸ ਲੈ ਲਈ ਹੋਰ ਕਾਦੇ ਹੱਥ ਤੇ ਲਾਉਨੇ ਤੁਸੀਂ ਪੰਜਾਬ ਦੇ ਹੋਵੋ ਜਾਏ ਤੇ ਪਿੰਡਾਂ ਦੇ ਵਿੱਚ ਦਰਖਤ ਲਾਉਂਦੇ ਤੁਰੇ ਫਿਰੋ ਦਰਖਤ ਲਾਉਣਾ ਮਾੜੀ ਗੱਲ ਨਹੀਂ ਹੈ ਵੱਡੇ ਕੀਨੇ ਆ ਪਿੰਡਾਂ ਦੇ ਵਿੱਚ ਜਥੇਦਾਰ ਹੋਣੇ ਚਾਹੀਦੇ ਸੀ ਹਰੇਕ ਪਿੰਡ ਦੇ ਵਿੱਚ ਇੱਕ ਜਥੇਦਾਰ ਹੋਵੇ ਉਹਦੇ ਨਾਲ ਪੰਜਾ ਸੱਤਾ ਸਿੰਘਾਂ ਦਾ ਜੱਥਾ ਹੋਵੇ ਜਿਹੜੇ ਫੈਸਲੇ ਖਾਲਸੇ ਦੀਆਂ ਅਦਾਲਤਾਂ 'ਚ ਹੁੰਦੇ ਸੀ ਖਾਲਸਿਆਂ ਦੀ ਤਖਤ ਤੇ ਹੁੰਦੇ ਸੀ ਉਹ ਫੈਸਲੇ ਧੀਆਂ ਭੈਣਾਂ ਦੇ ਬੇਆਦਮੀਆਂ ਦੇ ਪੰਚਾਇਤਾਂ 'ਚ ਕਿਵੇਂ ਉੱਠ ਗਏ ਤੁਸੀਂ ਕਸੂਰਵਾਰਾਂ ਸਾਰੇ ਪਿੰਡਾਂ ਦੇ ਵਿੱਚੋਂ ਖਾਲਸਾ ਰੂਪ ਖਤਮ ਹੁੰਦਾ ਜਾ ਰਿਹਾ ਵਾ ਫੈਸ਼ਨ ਦਾ ਖਾਲਸਾ ਰਹਿ ਗਿਆ ਬਾਪੂ ਤਰਸੇਮ ਸਿੰਘ ਜੀ ਆਏ ਨੇ ਜਿਉਂ ਆਇਆ ਆਖਦੇ ਆ ਬਹੁਤ ਧੰਨਵਾਦ ਉਹਨਾਂ ਦਾ ਭਾਈ ਅਮਰਤਪਾਲ ਸਿੰਘ ਜੀ ਨજરਬੰਦ ਨੇ ਦਿਬੜੂਗੜ੍ਹ ਜੇਲ੍ਹ ਦੇ ਵਿੱਚ ਉਹਨਾਂ ਨੇ ਹੰਬੜਾ ਮਾਰਿਆ ਖਾਲਸਾ ਵੀਰ ਚਲਾਈ ਨੌਜਵਾਨਾਂ ਨੂੰ ਅਮਰਤਪਾਲਣ ਦੇ ਜਿਹੜੀ ਗੱਲਬਾਤ ਕੀਤੀ ਜੇ ਆંકੜੇ ਕੱਢਦੇ ਸੀ ਤੇ ਖਾਲਤਾ ਵੀਰ ਦੇ ਪੇਜਾਂ ਤੋਂ ਵੀ ਪੈਂਦੇ ਸੀ ਵੀ ਅੱਜ ਇੰਨੇ ਬੰਦੇ ਨੇ ਅਮਰ ਛੱਕਿਆ ਨੌਜਵਾਨਾਂ ਨੇ ਇੰਨਾ ਛੱਕਿਆ ਵੀ ਜਿਹਦੇ ਆંકੜੇ ਕੁਝ 16 ਤੇ 18000 ਆਏ ਆ ਛੇ ਮਹੀਨਿਆਂ ਚ ਰਿਜ਼ਲਟ ਇੱਕ ਬੰਦੇ ਨੇ ਨਹੀਂ ਦਿੱਤਾ ਉਸ ਗੱਲ ਦਾ ਤੁਸੀਂ ਇਮੋਸ਼ਨਲ ਹੋ ਕੇ ਨਾ ਤੁਰੋ ਜੇ ਇਮੋਸ਼ਨਲ ਹੋ ਕੇ ਤੁਰੋਂਗੇ ਤੇ ਤੁਹਾਡਾ ਸੌ ਤੋਂ ਬਾਅਦ ਉੱਠੋਂਗੇ ਤੇ ਉਦੋਂ ਮਨ ਬਦਲ ਜਾਣਾ ਇਹ ਤਾਂ ਦੇਖਣਾ ਪੈਣਾ ਵੀ ਚਰਖੜੀ ਤੇ ਚੜਨਾ ਕੀ ਹੁੰਦਾ ਇਹਦਾ ਇਤਿਹਾਸ ਪੜਨਾ ਪੈਣਾ ਵੀ ਰੰਬੀ ਨਾਲ ਕਿਵੇਂ ਬੰਦ-ਬੰਦ ਕੱਟਿਆ ਜਾਊਗਾ। ਇਹਦਾ ਵੇਖਣਾ ਪੈਣਾ ਵੀ ਆਪਾਂ ਇਤਿਹਾਸ ਪੜ ਗਏ ਖੋਪਰ ਲੈਣਾ ਕੀ ਹੁੰਦਾ। ਸੁਣਨਾ ਨਾ ਸਿੱਖੋ। ਇਨ੍ਹਾਂ ਸਾਧੂਆਂ ਨੇ ਜਿਹੜੇ ਇਹ ਬੂਬਨੇ ਬਣੇ ਬੈਠੇ ਨਾ ਡੇਰਿਆਂ 'ਚ ਇਹਨਾਂ ਨੇ ਸਾਨੂੰ ਪੁਰਖਿਆਂ ਦਾ ਇਤਿਹਾਸ ਸੁਣਾ ਸੁਣਾ ਕਿ ਸੋਡਾ ਮਾਈਂਡ ਵਾਸ਼ ਕਰਤਾ ਤੇ ਉਹ ਆਪਦੇ ਵਿੱਚ ਹੀ ਦਿਖਾਈ ਜਾਂਦੇ ਵੀ ਅਸਮੂਹੀ ਉਹਨਾਂ ਦੇ ਰੂਪ ਹੈਗੇ ਆ ਹੋਰ ਇੱਥੇ ਕੋਈ ਗੱਲਬਾਤ ਨਹੀਂ ਹੈ। ਜਿੰਨੇ ਨੌਜਵਾਨ ਇੱਥੇ ਬੈਠੇ ਨੇ ਵਿਆਹੇ ਨੇ ਜਾਂ ਵਿਆਹ ਹੋਣਗੇ। ਜੋ ਤੁਸੀਂ ਆਦੇ ਬੱਚਿਆਂ ਨੂੰ ਕਹੋਗੇ ਨਾ ਸਾਡੇ ਵੱਡੇ ਸੀਗੇ ਜਿਹੜੇ ਚਰਖੜੀਆਂ ਤੇ ਚੜ੍ਹੇ ਆ ਉਹਨਾਂ ਨੇ ਗਣਾ ਐਵੇਂ ਝੂਠ ਮਾਰਦਾ ਸੀ ਤਾਂ ਵੇਖੇ ਨਹੀਂ ਜੇ ਇੱਥੋਂ ਤੱਕ ਚਰਖੜੀਆਂ ਦਾ ਇਤਿਹਾਸ ਆਇਆ ਸਾਡੇ ਬਜ਼ੁਰਗਾਂ ਨੇ ਵੇਖਿਆ ਜੇ ਇੱਥੋਂ ਤੱਕ ਇਤਿਹਾਸ ਆਇਆ ਸਾਡੇ ਬਜ਼ੁਰਗ ਸ਼ਹੀਦ ਹੋਏ ਆ ਜੇ ਇੱਥੋਂ ਤੱਕ ਇਤਿਹਾਸ ਆਇਆ ਸਾਡੇ ਬਜ਼ੁਰਗਾਂ ਨੇ 84 ਦੇਖੀ ਆ ਤੇ ਇਦੂ ਗਾਂ ਇਤਿਹਾਸ ਤਾਂ ਹੀ ਜਾਊਗਾ ਜੇ ਹੁਣ ਕੋਈ ਵੇਖਾਂਗੇ ਤਾਂ ਮੈਂ ਨੁਕਸਾਨ ਨਹੀਂ ਚਾਹੁੰਦਾ ਕਿਸੇ ਦਾ ਪਰ ਮੈਂ ਚਾਹੁੰਨਾ ਅਮਨ ਸ਼ਾਂਤੀ ਰਵੇ ਪਰ ਇਹੋ ਜੀ ਅਮਨ ਸ਼ਾਂਤੀ ਤੋਂ ਲੈਣਾ ਹੀ ਕੀ ਆ ਨਾ ਤੁਹਾਡੀਆਂ ਇੱਜ਼ਤਾਂ ਨਾ ਤੁਹਾਡੀਆਂ ਦਸਤਾਰਾਂ ਨਾ ਤੁਹਾਡਾ ਗ੍ਰੰਥ ਸਾਹਿਬ ਤੁਹਾਡਾ ਨਾ ਧੀ ਪੈ ਮਾਪੁੱਤ ਸੇਪਾ ਨਾ ਤੁਹਾਡੇ ਬੱਚੇ ਸੇਪਾ ਉਧਰ ਪਿਓ ਦੀ ਪੱਗ ਨਹੀਂ ਪਤਾ ਕਿੱਥੇ ਪਈ ਹੁੰਦੀ ਆ ਜਿਹੜੇ ਮਰਜੀ ਗੁਰੂ ਘਰੇ ਉੱਡ ਜੋ ਕਿਸੇ ਨੂੰ ਕੁਝ ਨਹੀਂ ਪਤਾ ਜੇ ਮੈਂ ਕਹਾਂ ਸਿੱਖਾਂ ਦਾ ਕਾਠਾ 2000 ਦੀ ਗਿਣਤੀ ਆ ਹੱਥ ਖੜਾ ਕਰਕੇ ਦੱਸੋ 2000 ਦੇ ਵਿੱਚ ਅੱਜ ਗ੍ਰੰਥੀ ਸਿੰਘ ਕਿੰਨੇ ਬੈਠੇ ਆ ਜੇ 2000 ਗਿਣਤੀ ਦੇ ਵਿੱਚੋਂ ਚਾਰ ਹੱਥ ਖੜੇ ਹੋਏ ਆ ਤੇ ਇਦੂ ਗਾਂ ਆਪਣੀ ਕੀ ਆ ਗੱਲਬਾਤ ਸਿੱਖਾਂ ਦਾ ਇਤਿਹਾਸ ਕੀ ਕਹਿੰਦੇ ਤੁਹਾਨੂੰ ਭਲੀ ਭਾਂਤ ਪਤਾ ਕਿਰਾਏ ਤੇ ਦਿਆ ਕਰੋਗੇ ਤੁਸੀਂ ਗੁਰੂ ਘਰ ਵੀ ਸਾਵਲੋ ਕੇ ਸਾਵਣਾ ਕਿਰਾਏ ਤੇ ਗੁਰੂ ਘਰ ਦਿਆ ਕਰੋਗੇ ਕਾਲ ਤੱਕ ਸਹਿਬ ਵੀ ਤਾਂ ਕਿਰਾਏ ਤੇ ਹੀ ਆ ਆਪਣਾ ਕਿਸੇ ਨੂੰ ਪਤਾ ਫੌਜਾ ਜਾਣਦਿਆਂ ਨਿਹੰਗ ਸਿੰਘ ਫੌਜਾ ਕੌਣ ਮੁਣਕਰ ਹੋ ਸਕਦਾ ਵੀ ਕਾਲ ਤੱਕ ਸਹਿਬ ਸ੍ਰੀ ਕੇਸਗੜ੍ਹ ਸਾਹਿਬ ਦੰਦਮਾ ਸਾਹਿਬ ਹਜੂਰ ਸਾਹਿਬ ਪਟਨਾ ਸਾਹਿਬ ਕਿਰਾਏ ਤੇ ਨਹੀਂ ਦਿੱਤਾ ਗਵਰਨਮੈਂਟ ਨੂੰ ਤੇ ਕੋਈ ਹਾਬਤ ਕਰੇ ਵੀ ਨਹੀਂ ਦਿੱਤਾ ਉਹ ਜਿਹੜੀ ਕੌਮ ਦਾ ਤਖਤ ਹੀ ਕਿਰਾਏ ਤੇ ਦਿੱਤਾ ਹੋਵੇ ਗਵਰਨਮੈਂਟ ਨੂੰ ਉਹ ਕੌਮ ਅੱਗੇ ਕਿਵੇਂ ਵੱਧ ਸਕਦੀ ਆ ਤੇ ਦਿੱਤਾ ਕਿਹਨੇ ਆ ਤੁਹਾਨੂੰ ਸਭ ਨੂੰ ਪਤਾ ਤੂੰ ਤੁਸੀਂ ਇਹ ਬਹੁਤ ਭਲੇਖੇ ਜਾਵੀ ਜੇ ਤੁਸੀਂ ਦਰਬਾਰ ਸਾਹਿਬ ਜਾਂਦੇ ਆ ਤੇ ਕਾਲਤਾਬ ਸਾਹਿਬ ਮੱਥਾ ਟੇਕ ਕੇ ਦੇਖ ਰਾਈਏ ਕੱਲਾ ਉੱਥੇ ਥੜੇ ਤੇ ਮੱਥਾ ਟੇਕਣਾ ਤੁਹਾਡਾ ਮੱਥਾ ਨਹੀਂ ਟੇਕਿਆ ਜਾਂਦਾ ਮਹਾਰਾਜ ਦਾ ਹੁਕਮ ਆ ਕੱਲਾ ਮੱਥਾ ਨਾ ਟੇਕ ਮਨ ਵੀ ਟੇਕ ਜਦੋਂ ਮਨ ਟੇਕੇਗਾ ਤੈਨੂੰ ਪਤਾ ਲੱਗੂਗਾ ਫੇਰ ਵੀ ਤਖਤ ਤਾਂ ਸਾਡੇ ਗੁਰੂ ਦਾ ਬੈਠੀ ਇਹਦੇ ਤੇ ਗਵਰਨਮੈਂਟ ਆ ਇੰਡੀਆ ਦੀ ਜਿੰਨਾ ਚਿਰ ਮੈਂ ਬਾਬਾ ਸਤਨਾ ਸਿੰਘ ਜੀ ਨੂੰ ਕਿਹਾ ਸੀਗਾ ਵੀ ਇੰਡੀਆ ਦੇ ਕਾਨੂੰਨ ਸਿੱਖਾਂ ਤੇ ਲਾਗੂ ਨਹੀਂ ਕੀ ਹੁੰਦੇ ਮਾੜਾ ਜਾਂ ਤੁਸੀਂ ਇਹ ਸਮਝਾ ਦਿਓ ਅਸਲ ਦੇ ਵਿੱਚ ਜਦੋਂ ਔਰੰਗਜ਼ੇਬ ਦੀ ਮੌਤ ਹੁੰਦੀ ਆ ਉਹਦੇ ਪੁੱਤਰਾਂ ਵਿਚਾਲੇ ਜੰਗ ਹੁੰਦੀ ਆ ਬਹਾਦਰ ਸ਼ਾਹ ਛੋਟਾ ਲੜਕਾ ਹੁੰਦਾ ਉਹਦਾ ਉਹ ਮਹਾਰਾਜ 10ਵੇਂ ਪਾਸ਼ਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਚਿੱਠੀ ਲਿਖਦਾ ਮੇਰੀ ਭਰਾਵਾਂ ਦੇ ਨਾਲ ਜੰਗ ਹੋਣੀ ਆ ਮੇਰਾ ਤੁਸੀਂ ਸਾਥ ਦਿਓ ਤੇ ਤੁਸੀਂ ਇਹ ਵੇਖੋ ਵੀ ਜਿਹੜਾ ਸ਼ਰਨ ਆਵੇ ਤੇ ਕੰਠ ਲਾਵੇ ਮਹਾਰਾਜ ਕਹਿੰਦੇ ਠੀਕ ਆ ਜਿਹੜਾ ਆ ਗਿਆ ਕੋਈ ਚੱਕਰ ਨਹੀਂ ਭਾਵੇਂ ਲਾਲ ਸ਼ਹੀਦ ਕਰਵਾਏ ਸੀ ਇਹਨਾਂ ਦੇ ਪਿਤਾ ਨੇ ਸਾਨੂੰ ਰਾਜ ਲੈ ਕੇ ਦੇਣ 'ਚ ਫਾਇਦਾ ਕੀ ਆ ਤੇ ਬਹਾਦਰ ਸ਼ਾਹ ਨੇ ਕਿਹਾ ਸੀ ਰਹਿੰਦੀ ਦੁਨੀਆ ਤੱਕ ਜਦੋਂ ਤੱਕ ਇੰਡੀਆ ਹਿੰਦੁਸਤਾਨੇ ਭਾਰਤ ਦੇਸ਼ ਰਹੂਗਾ ਸਿੱਖਾਂ ਦੇ ਉੱਤੇ ਇਸ ਦੇਸ਼ ਦੇ ਕਾਨੂੰਨ ਲਾਗੂ ਨਹੀਂ ਹੋਣਗੇ ਜਿਹੜਾ ਵੀ ਸਿੱਖਾਂ ਦੇ ਵਿੱਚ ਮੌਕੇ ਦਾ ਜਥੇਦਾਰ ਹੋਊਗਾ ਤੁਹਾਡੇ ਤੋਂ ਬਾਅਦ ਗੁਰੂ ਹੋਵੇ ਜਥੇਦਾਰ ਹੋਵੇ ਉਹ ਜੋ ਫੈਸਲਾ ਕਰੂਗਾ ਸਿੱਖਾਂ ਤੇ ਲਾਗੂ ਹੋਊਗਾ ਸਿੱਖਾਂ ਕੋਲੇ ਦੂਜੀਆਂ ਕੌਮਾਂ ਦੀ ਦਰਖਾਸਤ ਤਾਂ ਚਲੀ ਜਾ ਸਕਦੀ ਆ ਪਰ ਦੂਜੀਆਂ ਕੌਮਾਂ ਦੇ ਦੂਜੇ ਦੇਸ਼ਾਂ ਦੇ ਕਾਨੂੰਨ ਲਾਗੂ ਨਹੀਂ ਹੋਣਗੇ ਤੇ ਉਹ ਜੱਥੇਦਾਰ ਦੀ ਮਰਜ਼ੀ ਆ ਉਸ ਦਰਖਾਸਤ ਦੇ ਅਧੀਨ ਆਵਦੇ ਸਿੰਘਾਂ ਨੂੰ ਕੀ ਸਜ਼ਾ ਦਿੰਦੇ ਆ ਤੇ ਉਹ ਸਜ਼ਾ ਸ੍ਰੀ ਕਾਲਤਾਕ ਸਹਿਬ ਤੋਂ ਸੁਣਾਈ ਜਾਊਗੀ ਤੇ ਅਸੀਂ ਇਹੋ ਜੇ ਰਾਹ ਪੈ ਗਏ ਸਾਨੂੰ ਇਹੋ ਜੇ ਇਤਿਹਾਸ ਤੋਂ ਇਹਨਾਂ ਨੇ ਅਣਜਾਣ ਕਰ ਦਿੱਤਾ ਤੇ ਸਾਨੂੰ ਪਤਾ ਹੀ ਨਹੀਂ ਹੈਗਾ ਇਥੇ ਸਾਡੇ ਸਾਡੇ ਬੰਦੇ ਸਾਡੇ ਵਿਰੋਧੀ ਦਰਖਾਸਤਾਂ ਦਿੰਦੇ ਸਾਡੇ ਤੇ ਕੇਸ ਚੱਲਦਾ ਉਹ ਸਾਡੇ ਸਿੰਘੀ ਤਾਂ ਦਿਬੜੂਗੜ੍ਹ ਬੈਠੇ ਸਾਡੇ ਤਾਂ ਤਿਹਾਰ ਚ ਬੈਠੇ ਆ ਭਾਏ ਇਸ ਗਵਰਨਮੈਂਟ ਨੇ ਤੇ ਤਖਤ ਸਾਭ ਦੇ ਜੱਥੇਦਾਰ ਨੂੰ ਪਤਾ ਹੀ ਨਹੀਂ ਮੇਰੇ ਕੋਲ ਪਾਵਰ ਕੀ ਆ ਉਹਨੂੰ ਕਹੇ ਫਰੋਲ ਔਰੰਗਜ਼ੇਬ ਦੇ ਵਰਕੇ ਫਰੋਲ ਬਹਾਦਰ ਸ਼ਾਹ ਦੇ ਵਰਕੇ ਤੁਸੀਂ ਸਾਡੇ ਨਾਲ ਵਚਨ ਕੀਤੇ ਸੀ ਸਿੱਖਾਂ ਦੇ ਉੱਤੇ ਭਾਰਤ ਦਾ ਕਾਨੂੰਨ ਲਾਗੂ ਨਹੀਂ ਹੋ ਸਕਦਾ ਸਾਡੇ ਬੰਦੇ 302 ਜਾਂ ਯੂਪੀਏ ਜਾਂ ਨਾਸਾ ਨੂਸਾ ਜਾਂ ਟਾਡਾ ਦੇ ਵਿੱਚ ਕਿਵੇਂ ਇਸ ਕੇਸ ਦੇ ਅਧੀਨ ਅੰਦਰ ਹੋ ਜਾਣਗੇ ਅੰਦਰ ਕਿਉਂਕਿ ਸਾਡੇ ਜਥਾਦਾਰਾਂ ਕੋਲੇ ਹੁਣ ਉਹ ਪਾਵਰ ਨਹੀਂ ਹੈ ਵੀ ਇਹ ਖੜ ਕੇ ਆਖੇ ਚੱਖ ਆਖ ਪਾ ਕੇ ਗੱਲ ਕਰ ਸਕਣ ਇਹ ਸਾਡੀ ਕੌਮ ਦੇ ਬੰਦੇ ਨੇ ਸਜ਼ਾ ਪੂਰੀ ਹੋ ਚੁੱਕੀ ਆ ਦੋ ਜੇ ਨਹੀਂ ਦੇਣੇ ਤਾਂ ਸਾਨੂੰ ਇਹ ਜਵਾਬ ਚਾਹੀਦਾ 24 ਘੰਟਿਆਂ ਦੇ ਵਿੱਚ ਨਹੀਂ ਫਿਰ ਤਿਆਰ ਰਹੋ ਹੈ ਕਿਸੇ ਦੇ ਵਿੱਚ ਹਿੰਮਤ ਤੇ ਇਹਨਾਂ ਨੂੰ ਜਥੇਦਾਰ ਬਣਾਇਆ ਤੁਸੀਂ ਇਹਨਾਂ ਦੇ ਅੱਗੇ ਫੁੱਲ ਸੱਡਦੇ ਗਲਾਬ ਦੇ ਤੁਸੀਂ ਏ ਹੁਣੇ ਆ ਜਾਣ ਇੱਥੇ ਵੈਸਜੋਗੇ ਤੁਸਾਨੂੰ ਤਾਂ ਡਾਰੀ ਬਹੁਤ ਲੱਗਦਾ ਇਹਨਾਂ ਤੋਂ ਪਿੱਛੇ ਜੇ ਮੋਰਚੇ ਤੇ ਗੱਲ ਕੀਤੀ ਸੀ ਵੀ ਜੇ ਪਰਮਿੰਦਰ ਸਿੰਘ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਰੋਕ ਲਿਆ ਫੇਰ ਕੀ ਹੋ ਗਿਆ ਸਾਡਾ ਪਿਓ ਆ ਸੀ ਰੋਕਾਂਗੇ ਸਾਡੀ ਇੱਜ਼ਤ ਨਹੀਂ ਰਹੀ ਸਾਡੀ ਪੱਗ ਨਹੀਂ ਹੈਗੀ ਨੌਜਵਾਨੀ ਨਸ਼ਾਣਾ ਮਾਰ ਰਹੀ ਆ ਗੁਰੂਗ੍ਰਾਂਦ ਸਾਹਿਬ ਸੇਫ ਨਹੀਂ ਤੂੰ ਕਹਦਾ ਜੱਥੇਦਾਰ ਆ ਤੇ ਜੇ ਜੱਥੇਦਾਰ ਆ ਤਾਂ ਸਵੇਰ ਨੂੰ ਐਕਸ਼ਨ ਲੈ ਇਸ ਗੱਲ ਤੇ ਇਸ ਕਰਕੇ ਠੀਕ ਆ ਮੈਂ ਗਰਮ ਚੱਲਦਾ ਠੀਕ ਆ ਮੈਂ ਇਦਾਂ ਇਦਾਂ ਦਾ ਹੈਗਾ ਮੈਂ ਇਦਾਂ ਦਾ ਹੀ ਰਹਿਣਾ ਮੈਂ ਬਦਲ ਨਹੀਂ ਸਕਦਾ ਆਪਾਂ ਨਹੀਂ ਬਦਲ ਸਕਦੇ ਜਿਨਾਚਰ ਮਹਾਰਾਜ ਦਾ ਹੁਕਮ ਆ ਸਾਹ ਚੱਲਦੇ ਆ ਇਦਾਂ ਦੀਆਂ ਹੀ ਗੱਲਾਂ ਹੋਣਗੀਆਂ ਬੋਲੇ ਇਸੋਨਹਾ ਸਵਾਮੀਆ ਇਸੋਨਹਾ ਸਵਾਮੀਆ ਮੈਨੂੰ ਕਦੇ ਕੋਈ ਕੁਰਸੀ ਨਹੀਂ ਚਾਹੀਦੀ ਮੈਨੂੰ ਕਦੇ ਕੋਈ ਸਟੇਜ ਨਹੀਂ ਚਾਹੀਦੀ ਮੈਨੂੰ ਕੋਈ ਜਥੇਦਾਰੀ ਨਹੀਂ ਚਾਹੀਦੀ ਮੈਂ ਆਪਦੇ ਘਰ ਦੇ ਵਿੱਚ ਠੀਕ ਆ ਮੈਂ ਕਿਸੇ ਜਥੇਬੰਦੀ ਚ ਵਿਚਰਨਾ ਨਹੀਂ ਚਾਹੁੰਦਾ ਮੈਂ ਚੱਕਰਵਰਤੀ ਰਹਿਣਾ ਚਾਹੁੰਦਾ ਮੈਂ ਠੀਕ ਆ ਕਿਉਂਕਿ ਮੈਂ ਜੋ ਕਰਦਾ ਜੋ ਕਰਨਾ ਤੇ ਜੋ ਕਰਦਾ ਤੇ ਜੋ ਕਰੂੰਗਾ ਮੈਨੂੰ ਹੀ ਪਤਾ ਮੈਨੂੰ ਪਤਾ ਇਹ ਲੀਕ ਨਹੀਂ ਹੈਗਾ ਤੇ ਮੈਂ ਬਚਿਆ ਆਉਣਾ ਇਸ ਕਰਕੇ ਹਰ ਇੱਕ ਨੌਜਵਾਨ ਸਭ ਤੋਂ ਪਹਿਲਾਂ ਤਾਂ ਦੇਖੋ ਮੈਂ ਕਿਸੇ ਨੂੰ ਨਹੀਂ ਜਾਣਦਾ ਮੈਂ ਕਿਸੇ ਨੂੰ ਮੁੜ ਕੇ ਮਿਲੂੰਗਾ ਵੀ ਨਹੀਂ ਬਹੁਤੀ ਗੱਲ ਨਹੀਂ ਹੈਗੀ ਇਹ ਜਿਹੜੇ ਇੱਥੇ ਨੌਜਵਾਨ ਆਏ ਉਹਨਾਂ ਨੂੰ ਬੇਨਤੀ ਆ ਵੀ ਉਹ ਕੇਸਾ ਧਾਰੀ ਹੋਣ। ਦੂਜੀ ਗੱਲ ਉਹ ਬਹੁਤਾ ਨਹੀਂ ਸਵੇਰੇ ਉੱਠ ਕੇ ਜੇ ਨਹੀਂ ਵੀ ਨਾ ਤਜੰਦਾ ਤੇ ਚੌਂਕੜਾ ਮਾਰ ਕੇ 10 ਵਾਰੀ ਮੂਲ ਮੰਤਰ ਸਾਹਿਬ ਦਾ ਜਾਪ ਕਰਨ ਇਤੋਂ ਵੱਧ ਮੈਂ ਨਹੀਂ ਕੁਝ ਕਹੂੰਗਾ ਉਹਨਾਂ ਨੂੰ। ਇੱਕ ਵਾਰੀ ਜਿਹੜਾ ਬੀ 10ਵੇਂ ਪਾਸ਼ਾ ਨੇ ਸਿੱਖਾਂ ਦੇ ਵਿੱਚ ਬੋਇਆ ਸੀ ਉਹਨੂੰ ਇੱਕ ਵਾਰੀ ਪਾਣੀ ਪਾਉਣਾ ਸ਼ੁਰੂ ਕਰੋ ਉਹ ਆਪੇ ਫੁੱਟੂਗਾ। ਤੇ ਜਦੋਂ ਉਹਨੂੰ ਫਲ ਤੇ ਫੁੱਲ ਪੱਤੀਆਂ ਲੱਗਣਗੀਆਂ ਤੋ ਤੁਹਾਨੂੰ ਦਿਸਣਗੀਆਂ। ਅਸੀਕੇ ਰਹੀਂ ਕਵਾਂਗੇ ਵੀ ਅੱਜ ਹੀ ਇਹਨੂੰ ਟੱਬ ਦੇ ਵਿੱਚ ਸੈੱਡ ਦੋ ਤਾਂ ਸੁੱਕ ਜਾਂਦੇ ਹੁੰਦੇ ਆ ਫੂਟੇ ਪਿੰਡਾਂ ਦੇ ਵਿੱਚ ਪੰਚਾਇਤ ਆਵਦਾ ਫਰਜ਼ ਨਿਭਾਉਣ ਸੱਚ ਦੇ ਆਧਾਰ ਤੇ ਚੱਲਣ ਨੌਜਵਾਨ ਏਕਤਾ ਰੱਖਣ ਪਿੰਡਾਂ ਦੇ ਵਿੱਚ ਮਾੜੀ-ਮੋਟੀ ਰਖਾ ਹੈਗੀ ਆ ਜਿਹੜੀ ਉਹਨੂੰ ਖਤਮ ਕਰ ਦੇਣ ਪਿੰਡ ਦੀ ਧੀ ਭੈਣ ਲਈ ਇਕੱਠੇ ਹੋ ਕੇ ਚੱਲਣ ਦੂਜੀ ਬੇਨਤੀ ਇਥੇ YouTube ਵਾਲੇ ਵੀ ਆਏ ਆ ਜਾਂ ਹੋਰ ਵੀ ਨੌਜਵਾਨ ਵੀਰ ਆਏ ਆ ਉਹਨਾਂ ਨੂੰ ਬੇਨਤੀ ਆ ਵੀ ਜੇ ਨੌਜਵਾਨੀ ਦੇ ਵਿੱਚੋਂ ਕੋਈ ਵੀ ਸ਼ਮਸ਼ਾਨ ਘਾਟ ਜਾਂ ਸੌਨਸਾਨ ਜਗ੍ਹਾ ਤੇ ਆਪਣਾ ਵੀਰ ਨਸ਼ਾ ਕਰਦਾ ਫੜਿਆ ਜਾਂਦਾ ਉਹਦੀ ਵੀਡੀਓ ਨਾ ਬਣਾਇਆ ਕਰੋ ਹੋ ਸਕਦਾ ਉਹ ਨਸ਼ਾ ਕਰਕੇ ਹਟ ਜਾਏ ਪਰ ਉਹ ਵੀਡੀਓ ਕਦੇ ਸੰਸਾਰ ਤੋਂ ਡਿਲੀਟ ਨਹੀਂ ਹੋ ਸਕਦੀ ਉਹਨੂੰ ਤਕਲੀਫ ਦਊਗੀ ਹੋ ਸਕਦਾ ਸੁਸਾਇਸਾਈਡ ਕਰ ਦੇ ਉਹਨੂੰ ਫੜੋ ਤੇ ਉਹਨੂੰ ਗੱਲ ਨਾਲ ਲਾਓ ਵੀ ਵੀਰਾ ਵੀ ਇਹ ਆਪਣਾ ਰਾਹ ਨਹੀਂ ਹੈ ਨੌਜਵਾਨੀ ਬਚਾਉਣੀ ਸ਼ੁਰੂ ਕਰ ਦੋ ਲੜਾਈ ਖਤਮ ਕਰੋ ਆਪਸੇ ਭਾਈਚਾਰੇ ਦੇ ਵਿੱਚੋਂ ਇੱਕ ਦੇ ਵਿੱਚ ਰਹੋ ਦੁਨੀਆ ਦੇ ਵਿੱਚ ਕਿਤੇ ਵੀ ਗੁਰੂਗਰਾਹ ਸਾਹਿਬ ਦਾ ਮਸਲਾ ਹੁੰਦਾ ਮੈਂ ਨਹੀਂ ਚਾਹੁੰਦਾ ਉੱਥੇ ਕਤਲ ਹੋਵੇ ਮੈਂ ਨਹੀਂ ਚਾਹੁੰਦਾ ਉੱਥੇ ਕੁਝ ਹੋਰ ਹੋਵੇ ਜਿਹੜੇ ਬੰਦੇ ਜ਼ਿੰਮੇਵਾਰਾ ਉਹ ਆਪਦਾ ਫਰਜ਼ ਨਿਭਾਉਣ ਉਹ ਕੀ ਕਰਦੇ ਵੇਖਣ ਥੋੜਾ ਫਰਜ਼ ਆ ਉਸ ਸ਼ਹਿਰ ਨੂੰ ਜਾਮ ਕਰ ਦੇਣਾ ਪੱਕੇ ਤੌਰ ਤੇ ਸਾਨੂੰ ਬੰਦਾ ਜੇਲ੍ਹ ਚ ਜਾਂਦਾ ਨਹੀਂ ਚਾਹੀਦਾ ਸਾਨੂੰ ਇਹ ਚਾਹੀਦਾ ਹੋਈ ਕਿਉਂ ਆ ਕਿੰਨੀਆਂ ਬੇਆਦਮੀਆਂ ਹੋਈਆਂ ਇੰਨਾ ਪਤਾ ਵੀ ਹੋਈਆਂ ਤੇ ਬੰਦੇ ਜੇਲ੍ਹ 'ਚ ਤੁਸੀਂ ਸੰਤੁਸ਼ਟ ਨਾ ਹੋਵੋ ਉਹ ਹੋ ਕਿਉਂ ਰਹੀਆਂ ਇਸ ਚੀਜ਼ ਦੀ ਘੋਸ਼ਣਾ ਕਰੋ ਤੁਸੀਂ ਤੇ ਜਿੰਨਾ ਚਿਰ ਕੋਈ ਲਾਕੇ ਸੀਲ ਨਹੀਂ ਨਾ ਹੁੰਦੇ ਐ ਜਾਵ ਨਹੀਂ ਹੁੰਦੇ ਕਿ ਵੀ ਇਹ ਤਾਂ ਯਾਰ ਵੀ ਕੰਮ ਔਖਾ ਹੋ ਗਿਆ ਉਹਨਾਂ ਚਿਰ ਤੁਹਾਨੂੰ ਇਸ ਚੀਜ਼ ਦਾ ਰਿਜ਼ਲਟ ਨਹੀਂ ਮਿਲਣਾ ਨੌਜਵਾਨਾਂ ਨੂੰ ਕਾਲਜਾਂ ਸਕੂਲਾਂ ਮੂਰਖ ਗੇੜੀਆਂ ਲਾਉਣੋਂ ਹਟਾਓ ਸਖਤੀ ਵਾਰ ਤੋਂ ਪਰ ਉਹਨਾਂ ਦੇ ਲਾਣ ਕੁੱਟ ਮਾਰਨਾ ਕਰੋ ਦੂਜੀ ਗੱਲ ਪੰਜਾਬ ਦੇ ਵਿੱਚ ਇੱਕ ਹੋਰ ਦਰਿਆ ਚੱਲਿਆ ਲੱਚਰਤਾ ਦਾ ਇੰਟਰਨੈਟ ਜਰਗੇ ਪੈਸੇ ਉਹਨਾਂ ਨੂੰ YouTube ਦਿੰਦੀ ਆ Instagram Facebook ਦਿੰਦਾ ਤੇ ਇਹਦੇ ਕਰਕੇ ਉਹ ਆਪਦੇ ਜਿਹਾ ਕੱਪੜੇ ਲਾਉਣ ਤੱਕ ਜਾਂਦੇ ਆ ਤੇ ਨੌਜਵਾਨੀ ਜਾ ਰਹੀ ਆ ਕਿਹੜੀ ਗਾਲ ਕੱਢਣੀ ਆ ਕੋਈ ਮਤਲਬ ਨਹੀਂ ਕੱਪੜੇ ਪਾਏ ਆ ਕਿ ਨਹੀਂ ਪਾਏ ਆ ਕੋਈ ਮਤਲਬ ਨਹੀਂ MMS ਲੀਕ ਹੋ ਗਿਆ ਕੋਈ ਮਤਲਬ ਨਹੀਂ ਕਿਉਂ ਨਹੀਂ ਮਤਲਬ ਇਹ ਪੰਜਾਬ ਆ ਹੈਗਾ ਮਤਲਬ ਸਾਨੂੰ ਕੋਈ ਇੱਕ ਬੰਦਾ ਹੱਥ ਖੜਾ ਕਰਕੇ ਦੱਸੇ ਵੀ ਪਰਿਵਾਰ ਚ ਆਪਦੀ ਘਰ ਵਾਲੀ ਆਪਦੀ ਮਾਂ ਆਪਦੀ ਭੈਣ ਤੇ ਬੱਚੀ ਕੋਲੇ ਬਹਿ ਕੇ ਆਪਦਾ ਫੇਸਬੁੱਕ ਇੰਸਟਾਗ੍ਰਾਮ ਚਲਾ ਲੂ ਕੋਈ ਤੇ ਜ਼ਿੰਮੇਵਾਰ ਕੌਣ ਆ ਫਿਰ ਕਿਉਂ ਨਹੀਂ ਹਟਾਉਂਦੇ ਉਹਨਾਂ ਨੂੰ ਮੇਰਾ ਠੇਕਾ ਲਿਆ ਕੱਲੇ ਦਾ ਪ੍ਰੋਡੂਸਰ ਕੁੱਟਿਆ ਸੀ ਕੋਟ ਦੋਨੇ ਵਾਲਾ ਕਿੰਨੀ ਵਾਰੀ ਗੱਲ ਰਿਪੀਟ ਕੀਤੀ ਆ ਮੇਰੇ ਵਿਰੋਧ ਧਰਨਾ ਕਿਉਂ ਲੱਗਾ 10 ਬੰਦੇ ਨਾਮਜਾਦ ਸੀ ਇੱਕ ਦੀ ਮੌਤ ਹੋ ਗਈ ਐ ਇੱਕ ਨજરਬੰਦ ਜੇਲ੍ਹ ਚ ਆ ਬਾਕੀਆਂ ਦੀ ਜ਼ਮਾਨਤ ਕਰਾਉਣ ਲਈ ਬੰਦੇ ਨਹੀਂ ਹੈਗੇ 3 ਸਾਲ ਹੋ ਗਏ ਤੱਕ ਜ਼ਮਾਨਤ ਨਹੀਂ ਹੋਈ